ਇਦਾਂ ਕਦੇ ਵੀ ਨਹੀਂ ਕਹਿਣਾ ਚਾਹੀਦਾ ਕਦੇ ਕਿਸੇ ਨੂੰ, ਆਪਦੀ ਮਾਂ ਨੂੰ। ਆਪਾਂ ਤਾਂ ਕਦੇ ਕਿਹਾ ਨਹੀਂ, ਸਿੱਧੀਆਂ ਗੱਲਾਂ ਆਪਾਂ ਮੂੰਹ ਤੇ।
ਨਹੀਂ ਤੇ ਹੁਣੇ ਕੀ ਕਿਹਾ ਸੀ?
ਕੀ ਕਿਹਾ ਪਾਲੇ ਦੀ ਕੁੜੀਏ?
ਆ ਗਲਾਸ ਚਾਹ ਦਾ ਮੇਰੇ ਕੋਲੇ।
ਗਿੱਜੀ ਹੋਈ ਗਿਆ ਤੇ ਭਰਾਵਾਂ ਦੀ। ਕਿਹੜ ਗਿਆ ਮੋਟਾ? ਪਰਸੋਂ ਦਾ ਗਿਆ ਆ ਸ਼ਾਮ ਦਾ। ਉਹ ਨਹੀਂ ਦੀਂਦਾ ਹੁਣ ਤੈਨੂੰ, ਉਹ ਮਸ਼ੀਨ ਖਬੋ ਕੇ ਭੱਜ ਗਿਆ ਸੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੱਲ ਨੂੰ ਆਹ ਖੱਤਿਆਂ 'ਚ ਵੀ ਝੋਨਾ ਲੱਗ ਜੂ, ਪਰਾਂ ਦਾ ਉਧਰ ਵੀ ਲੱਗ ਗਿਆ, ਇੱਧਰ ਵੀ ਲੱਗ ਗਿਆ। ਤੇ ਅੱਜ ਰੱਬ ਨੇ ਮੀਂਹ ਪਾਤਾ ਤੇ ਨਜ਼ਾਰਾ ਵੱਜ ਗਿਆ। ਅੱਜ ਤਾਂ ਕਮਲ ਚੰਡੀਗੜ੍ਹ ਗਿਆ ਆ ਮੋਟਾ, ਪਰਸੋਂ ਦਾ ਗਿਆ ਆ ਸ਼ਾਮ ਦਾ। ਉਹ ਨਹੀਂ ਦੀਂਦਾ ਹੁਣ ਤੈਨੂੰ, ਉਹ ਮਸ਼ੀਨ ਖਬੋ ਕੇ ਭੱਜ ਗਿਆ ਸੀ। ਓਏ ਨੇੜੇ ਪਹੁੰਚਣਾ ਅੱਜ ਆਪਣਾ ਝੋਨੇ ਦਾ ਕੰਮ। ਬਾ ਫੇਰ ਆਪਾਂ ਵਿਹਲੇ ਹੀ ਵਿਹਲੇ ਆ।
ਝੋਨਾ ਲੱਗ ਗਿਆ ਤਾਂ ਬਸ।
ਅੱਜ ਜਾਣਾ ਵੀਜੇ ਗੇਟ ਵਾਲਿਆਂ ਕੋਲੇ, ਪ੍ਰਮੋਸ਼ਨ ਕਰਕੇ ਆਉਣੀ ਆ। ਚੱਕ ਉਹਨੂੰ ਕਹ ਆੜ ਜਿਆਦੀ ਨਾ ਵੱਢੀ ਜਾਵੇ। ਚੱਕ ਦੇ ਬਈ, ਬਣਾ ਦੂੰ ਮਾਹੌਲ। ਬਹੁਤ ਆ, ਬਹੁਤ ਆਪਦਾ ਹੀ ਆ, ਜਿੰਨੀ ਮਰਜ਼ੀ ਵੱਢ, ਆਪਦੀ ਆ।
ਨਿਕਲਣਾ ਕਰਦੇ ਆ ਬੰਦ।
ਹੈਂ ਕਰ ਪਾਣੀ ਨਿਕਲਦਾ ਰਹਿਣ ਦੇ,
ਜ਼ਿਆਦਾ ਨਾ ਨਿਕਲ ਜੇ।
ਪਰ ਕਰ ਹੂੰ।
ਬਾਅਦ ਚ ਕਰ ਦਾਂਗੇ, ਹਜੇ ਪਾਣੀ ਜ਼ਿਆਦਾ। ਉਹ ਉਹਨਾਂ ਨੇ ਕੱਢਿਆ, ਉੱਥੋਂ ਵੀ ਤੋੜਿਆ।
ਜਿੰਨਾ ਕਰਕੇ ਦੁਨੀਆ ਵੇਖੀ, ਜਿਉਂਦੀਆਂ ਰਹਿਣ ਉਹ ਮਾਵਾਂ। ਇਹ ਨਹੀਂ ਅੜਦੀ।
ਕੀ ਨਹੀਂ ਹਟਦੀ?
ਵੇਖ ਦਾ ਡੇਲੇ ਕਰਦੀ ਹੈ ਨਾ ਹਰਜੀਤੀ ਦਾ। ਉਇਆ ਸ਼ਾਬਾਸ਼, ਹੋਇਆ ਅਲੜੀਆਂ ਬੱਲੜੀਆਂ ਛੋਂ ਸਵੇਰੇ ਸਵੇਰੇ ਵੀ ਰੌਲਾ ਪਾਈ ਜਾਣਗੇ। ਆਏ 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 ਆਏ, ਪਾਣੀ ਵੇਖ ਲਓ, ਮੋਟਰ ਵੇਖ ਲਓ।
ਤੁਸੀਂ ਬਥੇਰੀ ਐਂਚ ਕਰ ਲਈ ਆ।
ਆਈ ਗੁੱਡ ਮਾਰਨਿੰਗ ਮੰਨੀ।
ਹਾਂ,
ਸਵੇਰੇ ਤੇਰਾ ਫੋਨ ਲੱਗਿਆ ਨੂੰ ਮੈਂ ਧੱਕੇ ਨਾਲ ਚੁੱਪ ਕਰਿਆ। ਮੈਂ ਕਿਹਾ ਫੋਨ ਲੱਗਿਆ, ਚੁੱਪ ਕਰ ਜਾ, ਚੁੱਪ ਕਰ ਗਈ।
ਕਰ ਗਈ ਚੁੱਪ ਤੂੰ।
Good morning, good morning ਮੋਟੀ, ਐ ਮੋਟੀ। ਮੋਟੇ ਦੀ ਸਨੈਪਚੈਟ ਵੀ ਸਾਡੇ ਕੋਲ ਚੱਲਦੀ ਹੈ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਦੇ ਨਾਲ ਮੰਮੀ ਜੀ ਚਾਹ ਪੀਂਦੇ ਹੋਏ, ਨਾਲ ਹੀ ਇਹਨਾਂ ਦੀ ਕੁੜੀ ਜੀ ਲੈਪਟਾਪ ਤੇ ਲੱਗੀ ਹੋਈ, ਕੰਨਾਂ ਦੇ ਵਿੱਚ ਏਅਰਪੋਡ ਲਾ ਕੇ। ਤੁਸੀਂ ਕੰਮੋ ਕੰਮ ਆਸਟ੍ਰੇਲੀਆ ਦਾ ਕੰਮ, ਇੱਥੇ ਆਣ ਕੇ ਵੀ ਕੁੜੀ ਇਹਨਾਂ ਦੀ ਛੱਡਦੀ ਨਹੀਂ। ਇਹਦੇ ਇਹ ਤੇ ਵੇਲੀਆਂ ਖਾਣ ਗਈ ਸੀ ਉੱਥੇ ਯਾਰ।
ਤੇ ਜਦੋਂ ਉਹਦੀ ਮੈਡਮ ਨਹੀਂ ਛੱਡਦੀ ਤੇ ਫਿਰ ਉਹਨੇ ਕਰਨਾ ਹੀ ਆ।
ਬੌਸ ਹੁੰਦੀ ਆ ਉਹ ਮੈਡਮ, ਆਪਣੇ ਸਕੂਲ ਨਹੀਂ ਜਿੰਨੀ ਪੜ੍ਹਦੀ ਬੌਸ। ਕੀ ਬੌਸ?
ਆਪਣੀ ਇੱਧਰ ਮੈਡਮ ਹੀ ਆ ਹੋਊਗੀ, ਇੱਧਰ ਮੈਡਮ ਹੀ ਆ।
ਜਿਵੇਂ ਮੈਂ ਤੇਰਾ ਬੌਸ,
ਨੇ ਕੀ ਬੋਲਿਆ?
ਜਿਵੇਂ ਤੂੰ ਮੇਰੀ ਬੌਸ, ਜਿਵੇਂ ਇਹ ਮੇਰੀ ਬੌਸ ਤੇ ਮੈਂ ਇਹਦਾ ਜਿੱਦਾਂ ਕਿ ਕੀ ਕਹਿ ਸਕਦੇ ਆ, EMPLOYE।
ਦੁਬਾਰਾ ਬੋਲੀ।
ਹਾਂਜੀ, ਡਰਦਾ ਮੈਂ ਤੇਰੇ ਤੋਂ ਕਦੇ? ਐਦਾਂ ਕਦੇ ਵੀ ਨਹੀਂ ਕਹਿਣਾ ਚਾਹੀਦਾ ਕਦੇ ਕਿਸੇ ਨੂੰ, ਆਪਦੀ ਮਾਂ ਨੂੰ। ਆਪਾਂ ਤਾਂ ਕਦੇ ਕਿਹਾ ਨਹੀਂ, ਸਿੱਧੀਆਂ ਗੱਲਾਂ ਆਪਾਂ ਮੂੰਹ ਤੇ।
ਨਹੀਂ ਤੇ ਹੁਣੇ ਕੀ ਕਿਹਾ ਸੀ?
ਮੈਂ ਕਿਹਾ ਕੀ ਕਿਹਾ ਪਾਲੇ ਦੀ ਕੁੜੀਏ?
ਆ ਗਲਾਸ ਚਾਹ ਦਾ ਮੇਰੇ ਕੋਲੇ।
ਜਦੋਂ ਇਹ ਧਮਕੀ ਦਿੱਤੀ ਜਾਂਦੀ ਅਸੀਂ ਡਰ ਜਾਂਦੇ ਹਾਂ। ਫਿਲਮ ਵੇਖ ਲਾ, ਫਿਲਮ ਵੇਖ ਲਾ। ਗਿੱਜੀ ਹੋਈ ਗਿਆ ਤੇ ਭਰਾਵਾਂ ਦੀ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।